ਲੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਨਗਰ ਕੌਂਸਲ ਗੁਰਦਾਸਪੁਰ ਸੜਕਤੇ ਹੋਏ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਸਖਤ ਹੋ ਗਈ ਹੈ ਦੱਸਿਆ ਗਿਆ ਹੈ ਕਿ ਪ੍ਰਸ਼ਾਸਨ ਅਤੇ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਸੰਜੇ ਤੌਰ ਤੇ ਮੀਟਿੰਗ ਕਰਕੇ ਸ਼ਹਿਰ ਵਿੱਚ ਕਬਜ਼ਾ ਹਟਾਓ ਮੁਹਿੰਮ ਸ਼ੁਰੂ ਕਰਨ ਦਾ ਫੈਸਲਾ ਕੀਤਾ ਗਿਆ ਹੈ ਅਤੇ ਇਸ ਨੂੰ ਲਗਾਤਾਰ ਜਾਰੀ ਰੱਖਿਆ ਜਾਏਗਾ ਇਹ ਮਾਸਟਰ ਪਲਾਨ ਸ਼ਹਿਰ ਦੀ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਕਰਨ ਲਈ ਕੀਤਾ ਗਿਆ ਹੈ ਅੱਜ ਨਗਰ ਕੌਂਸਲ ਦੀ ਟੀਮ ਵੱਲੋਂ ਟ੍ਰੈਫਿਕ ਪੁਲਿਸ ਦੇ ਸਹਿਯੋਗ ਨਾਲ ਸੜਕਾਂ ਤੇ ਪਿਆ ਦੁਕਾਨਦਾਰ ਦਾ ਸਮਾਨ ਚੁੱਕ-ਚੁੱਕ ਕੇ ਟਰਾਲੀ ਵਿੱਚ ਸੁੱਟ ਲਿਆ ਗਿਆ। ਸ਼ਹਿਰ ਦੇ ਮੁੱਖ ਬਾਜ਼ਾਰ ਅੰਦਰੂਨੀ ਬਾਜ਼ਾਰ ਹਨੂਮਾਨ ਚੌਂਕ ਤੇ ਤਿਬਲੀ ਰੋਡ ਤੇ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ੇ ਹਟਾਏ ਗਏ। ਉੱਥੇ ਹੀ ਟ੍ਰੈਫਿਕ ਪੁਲਿਸ ਇੰਚਾਰਜ ਸਤਨਾਮ ਸਿੰਘ ਦਾ ਕਹਿਣਾ ਹੈ ਕਿ ਜਲਦੀ ਹੀ ਸ਼ਹਿਰ ਵਿੱਚ ਪੀਲੀ ਲਕੀਰ ਲਗਾਈ ਜਾਏਗੀ ਅਤੇ ਬੇਤਰਤੀਬ ਪਾਰਕਿੰਗ ਕਰਨ ਵਾਲਿਆਂ ਤੇ ਵੀ ਸ਼ਿਕੰਜਾ ਕੱਸਿਆ ਜਾਵੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਇਹਨੇ ਤੁਸੀਂ ਦੇਖਦੇ ਪੈ ਜੋ ਜੀ ਜੋ ਵੀ ਦੁਕਾਨਦਾਰ ਹੈ ਹੁਣ ਤੁਸੀਂ ਵੇਖ ਲਓ ਬਾਜ਼ਾਰ ਵੇਖ ਲਓ ਕੈਮਰਾ ਕਰਕੇ ਵੇਖੋ ਕਿ ਬਾਜ਼ਾਰ ਦੇ ਵਿੱਚ ਰੋਜਮਰ ਰਹਿ ਗਈ ਤੇ ਆ ਜਿਹੜੀ ਆਪਣੀ ਜੀ ਟ੍ਰੈਫਿਕ ਦੀ ਰਹਿ ਗਈ ਜੇ ਤੇ ਬੜੀ ਰੋਡ ਸਾਡਾ ਹਨੂਮਨ ਚੌਕ ਹੋ ਗਿਆ ਜੀ ਆ ਮੇਨ ਬਾਜ਼ਾਰ ਹੋਇਆ ਜੀ ਜਿੱਦਿਆ ਆਪਾਂ ਆਪਾ ਫੇਰ ਪੜੇ ਆਪਾਂ ਹਾਂ ਇਸੇ ਫੇਰ ਫੜ ਕੇ ਆਏ ਸੀ ਅਸੀਂ ਅਸੀਂ ਫੇਰ ਇਹ ਚੌਕ ਜੀ ਮੇਰਾ ਤੀਸਰਾ ਫੇਰਾ ਹੋ ਗਿਆ ਤੋਂ ਵੀ ਹੈਗਾ ਜੀ ਆਉਟੋ ਵੀ ਆਦਰ ਕੋਈ ਪਿਆ ਟਮਾਟਰ ਵੀ ਪਿਆ ਲਸਣ ਜੋ ਵੀ ਕਿਹਦੀ ਦੀ ਸੀ ਮੱਕੰਡਾ ਵਟਾ ਸਭ ਕੁਝ ਜੋ ਵੀ ਕਿਸੇ ਦਾ ਸਮਾਨ ਆ ਰਹੀ ਦੀ ਉੱਤੇ ਕੋਈ ਵਾਜੂ ਹੋਵੇ ਸਮਾਜ ਤੋਂ ਦੇਣਾ ਹੀ ਕਰੀ। ਉਹ ਅਫਸਰ ਸਭ ਆਂਦੇ ਹੋ ਕੁਮਿੰਦਨਾਲ ਜੀ ਉਹ ਜਿਹੜੀ ਨਜਾਇਜ਼ ਅਕਰੋਜਮੈਂਟ ਆ ਤੋੜ ਦਿੱਤੀ ਜਾਣਗੇ। ਛੋੜੇ ਜਨਾਦਾ ਕਿ ਇਹ ਡੇਲੀ ਆਪਣਾ ਜਿਹੜਾ ਵਿਮਾਨ ਜਿਹੜਾ ਲਗਾਤਾਰ ਚੱਲ ਰਿਹਾ ਜੀ। ਇਹ ਹੁਣ ਰੁਕਣਾ ਨਹੀਂਗਾ ਜੀ। ਕੱਲ ਜੇ ਕਰ ਲੈਂਦੇ ਉਹਨਾਂ ਦੀ ਫੋਟੋਆਂ ਖਿੱਚ ਲਈਆਂ। ਉਹਨਾਂ ਦੇ ਚਲਾਨ ਕਰਕੇ ਜਿਹੜੇ ਐਸ.ਡੀ.ਓ. ਸਾਹਿਬ ਦੇ ਪੇਸ਼ ਕੀਤੇ ਜਾਣਗੇ। ਉਹਨਾਂ ਵਾਸਤੇ ਬਣਾਇਆ ਜੀ ਅੱਜ ਹੀ ਮਾਨਯੋਗ ਐਸ.ਐਸ.ਪੀ. ਸਾਹਿਬ ਤੇ ਡੀ.ਸੀ. ਸਾਹਿਬ ਨਾਲ ਮੀਟਿੰਗ ਹੋਈ ਹੈ। ਤੇ ਸ਼ਹਿਰ ਦੀ ਇੱਕ ਜਿਹੜੀ ਹੈ ਹੁਣ ਡਰੋਨ ਰਾ ਇੱਕ ਫਿਰ ਜਦੋਂ ਸ਼ਹਿਰ ਖਾਲੀ ਹੋ ਜਾਂਦਾ ਸਵੇਰੇ ਤੜਕੇ ਜਾਂ ਰਾਤ ਨੂੰ ਇੱਕ ਉਦੋਂ ਲਈ ਜਾਏਗੀ ਪਤਾ ਲੱਗ ਜਾਏਗਾ ਕਿ ਕਿੱਥੇ ਕਿੱਥੇ ਜਿਹੜੀ ਆ ਇਹਨਾਂ ਨੇ ਨਿਜਾਇਜ਼ ਕਬਜ਼ੇ ਕੀਤੇ ਆ ਤੇ ਉਹਦੇ ਨਾਲ ਸੜਕ ਜਿਹੜੀ ਆ ਕਿੰਨੀ ਭਾਰੀ ਰਸ਼ ਹੋ ਜਾਂਦਾ ਤੇ ਜਦੋਂ ਇਹ ਆਪਣਾ ਨਹੀਂ ਹੁੰਦਾ ਵਿੱਚ ਇੱਥੇ ਟ੍ਰੈਫਿਕ ਨਹੀਂ ਹੁੰਦੀ ਉਦੋਂ ਮਤਲਬ ਕਿਸ ਤਰ੍ਹਾਂ ਦੀ ਸੜਕ ਦੀ ਹਾਲਤ ਹੈ ਅੱਜ ਹੀ ਮੀਟਿੰਗ ਹੋਈ ਹੈ ਉਹਦੇ ਵਾਸਤੇ ਹੁਣ ਅਨਾਉਂਸਮੈਂਟ ਵੀ ਕਰਾਤੀ ਜਾਏਗੀ ਪੀਲੀ ਲਾਈਨ ਲੱਗੇਗੀ ਠੀਕ ਹੈ ਨੀ ਬੜੀ ਹਾਈ ਲੈਵਲ ਦੀ ਜਿਹੜੀ ਹੈ ਕਮੇਟੀ ਬਣੀ ਹੈ ਇੱਕ ਡੀਸੀ ਸਾਹਿਬ ਉਹਦੇ ਵਿੱਚ ਨੇ ਐਸਐਸਪੀ ਸਾਹਿਬ ਉਹਦੇ ਵਿੱਚ ਨੇ ਤੇ ਆਪਣਾ ਆਰਟੀਓ ਸਾਹਿਬ ਹੋਣਗੇ ਤੇ ਉਹਦੇ ਹਿਸਾਬ ਨਾਲ ਜਿਹੜਾ ਕੰਮ ਹੈ ਸਾਰਾ ਚੱਲੂਗਾ ਕਿ ਦੋ ਚਾਰ ਦਿਨ ਸੀ ਉਹਨਾਂ ਨੇ ਪਹਿਲੇ ਕਿਹੇ ਇੱਕ ਸੜਕ ਤੋਂ ਕਹਿੰਦੇ ਸ਼ੁਰੂ ਕਰਾਂਗੇ ਉਸ ਤੋਂ ਬਾਅਦ ਫਿਰ ਉਹ ਉਹਦੇ ਹਿਸਾਬ ਨਾਲ ਗਾਂ ਚੱਲੇਗਾ ਪਾਰਕਿੰਗ ਵੀ ਹੁਣ ਟੋ ਵੈਨ ਹੱਦ ਕੋਈ ਹੈ ਨੀਗੀ ਉਹ ਅਸੀਂ ਚਲਾਣ ਕਰੀਦਾ ਪਰ ਉਹ ਭੁਗਤ ਦੇ ਜਾ ਕੇ ਆਰਟੀਓ ਦੇ ਆਰਟੀਓ ਸਾਹਿਬ ਦੇ ਪਰ ਅਸੀਂ ਇਹਦਾ ਹੁਣ ਟੋ ਵੈਨ ਕਹਿੰਦੇ ਆ ਤਾਂ ਉਹਦਾ ਹੀ ਅਰੇਂਜਮੈਂਟ ਕਰਾਂਗੇ ਤੇ ਉਹ ਫਿਰ ਅਸੀਂ ਚੱਕ ਕੇ ਜਦੋਂ ਗੱਡੀ ਖੜਾਗੇ ਫਿਰ ਉਹਦੇ ਹਿਸਾਬ ਨਾਲ ਪਤਾ ਲੱਗੂਗਾ